ਲਓ ਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਕੰਮ ਆਪਣਾ ਚੱਲਦਾ ਨੀਆਂ ਦਾ ਐਨ ਠੋਕ ਕੇ। ਲਓ ਜੀ, ਆਪਣੀ ਗੱਡੀ ਵੀ ਖੜੀ ਸਾਹਮਣੇ। ਇੱਧਰ ਮਸਾਲਾ ਬਣਾਉਂਦੇ ਆ। ਦੇਖੋ ਜੀ, ਕੰਮ ਕਿੰਨਾ ਹੋ ਗਿਆ ਨੀਆਂ ਦਾ। ਮਿੱਟੀ ਵਿਛਾਉਣੀ ਆਪਾਂ ਉਹ ਵਾਲੀ ਆ। ਆ ਲੱਗੇ ਮਿੱਟੀ ਵਿਛਾਉਣ ਮਿਸਤਰੀ। ਆਹ ਜੀ ਇੱਟਾਂ ਆਪਣੀਆਂ ਸਟਾਈਆਂ ਸੀ। ਆਹ ਸਾਹਮਣੇ ਰਿਹਾਇਸ਼ ਵਾ। ਆਹ ਲੱਗੇ ਹੋਆ ਜੀ ਮਿੱਟੀ ਵਿਛਾਉਣ। ਸਾਰੇ ਭਰਤੀ ਕਿੰਨੀ ਪੈ ਜਾਣੀ। ਦੇਖੋ ਜੀ, ਆਹ ਕੰਮ ਕਰਤਾ। ਇੱਧਰ ਤੁਹਾਨੂੰ ਨਵਾਂ ਵੀ ਦੇਖਣ ਨੂੰ ਮਿਲੂਗਾ। ਇੱਥੇ ਕੰਧਾਂ ਕਰਤੀਆਂ, ਸਾਰੀਆਂ ਕੰਧਾਂ ਕਰਤੀਆਂ। ਇੱਧਰ ਉੱਪਰ ਵੀ, ਥੱਲੇ ਵੀ, ਇੱਧਰ ਸਿੱਧੀ ਵੀ, ਸਾਹਮਣੇ ਵੀ ਕਰਤੀ ਆ, ਇੱਧਰ ਵੀ ਕਰਤੀਆਂ ਕੰਧਾਂ। ਆਹ ਜੀ ਮੋਟਰ ਦਾ ਪੈਪ ਇੱਧਰ ਨੂੰ ਆਉਂਦਾ। ਮੂਹਰੇ ਆਣੀ ਆ ਆਪਣੀ ਵੀਡੀਓ। ਇਹ ਸਾਰੀਆਂ ਕੰਧਾਂ ਕਰਤੀਆਂ ਧੁਰ ਤੱਕ। ਪੰਜ ਪੰਜ ਫੁੱਟ ਮੇਰੇ ਖਿਆਲ ਨਾਲ ਲਾਤੇ ਹੋਣੇ ਬਾਹਰ। ਹਾਂ, ਇੰਨੇ ਕੁ ਤਾਂ ਲਾਤੇ ਪੰਜ ਕੁ ਫੁੱਟ। ਆ ਦੇਖੋ ਜੀ, ਆਹ ਆ ਜੀ ਬਾਗੜਾ ਕੀਤਾ, ਰਾਹ ਛੱਡਿਆ ਉੱਦਾਂ ਵੈਸੇ। ਆਹ ਆ ਜੀ ਗੇਟ ਛੱਡਿਆ ਦਸ ਫੁੱਟ ਦਾ ਇੱਧਰਲੇ ਪਾਸੇ ਸਾਰਾ। ਉਹ ਸਾਹਮਣੇ ਜੇ ਰੱਖਿਆ ਇੱਟਾਂ ਉੱਟਾਂ ਲੰਘਾਉਣ ਨੂੰ ਆ ਛੱਡਿਆ ਉਹਲੇ। ਉਹ ਪਰਲੇ ਪਾਸੇ ਵੀ ਆਪਣੀਆਂ ਇੱਟਾਂ ਆ। ਹੁਣ ਚਾਹ ਪੀਣ ਦਾ ਟਾਈਮ ਆ, ਟੀ ਟਾਈਮ। ਚਾਹ ਪੀਣ ਲੱਗੇ ਕਰਕੇ ਇੱਥੇ ਤਾਂ ਬੈਠੇ ਆ। ਸਾਰਾ ਹੀ ਕਰਤਾ ਬਾਗੜਾ। ਉਹ ਪਰਲੇ ਪਾਸੇ ਵੀ ਇੰਨੀਆਂ ਕੰਧਾਂ ਹੋ ਗਈਆਂ, ਦੇਖੋ ਉਹਦੇ ਆ ਸਾਰੀਆਂ। ਉੱਧਰੋਂ ਲੱਗੇ ਉਹ ਬਾਹਰ ਲਾਉਣ ਖੂੰਜੇ ਤੋਂ। ਬਥੇਰਾ ਖੁੱਲ੍ਹਾ ਬਣ ਜਾਣਾ ਹਾਲ। ਆਪਣੀ ਗੱਡੀ ਖੜੀ ਆ। ਆ ਇੱਧਰ ਨਹੀਂ ਐਨ ਬਾਹਰ ਲਾਤੇ ਆ, ਪੰਜ ਪੰਜ ਫੁੱਟ ਬਾਹਰ ਲਾਤੇ ਆ। ਆਹ ਦੇਖੋ ਸਾਹਮਣੇ ਜੀ ਰੋਡ ਆ ਚੱਲਦਾ। ਰੋਡ ਦੇ ਨਾਲ ਆ ਘਰ ਆ ਆਪਣਾ, ਨਾਲੇ ਰੋਡ ਤੇ ਆਪਣਾ ਇੱਧਰ ਪਲਾਟ ਆ। ਮਿੱਟੀ ਸਾਰੀ ਵਿਛ ਜਾਣੀ ਆ। ਹੁਣ ਚਾਹ ਦਾ ਟਾਈਮ ਹੋਇਆ, ਚਾਹ ਪੀਣ ਲੱਗਿਆ ਮਿਸਤਰੀ। ਆ ਗੱਡੀ 'ਚ ਹੁਣ ਆਪਾਂ ਲੱਗੇ ਆ ਸੀਮੈਂਟ ਲੈਣਾ ਹੈ, ਦਸ ਥੈਲੇ ਇੱਦਾਂ ਰੱਖਣੇ ਆ। ਆਹ ਦੇਖੋ ਜੀ, ਇਹ ਆਪਣੀ ਦੁਕਾਨ ਆ। ਆਹ ਸੀਮੈਂਟ ਚੱਕਦੇ ਆ, ਆਹ ਮਿੱਟੀ ਪਾਉਣ ਲੱਗੇ ਆ। ਦੇਖੋ ਤਾਂ ਮੁੰਡੇ ਵਾਹਵਾ ਜ਼ੋਰ ਮਾਰਦੇ ਆ। ਸਮੋਸੇ ਖਾਧੇ ਕਹਿੰਦੇ, ਸਮੋਸੇ ਖਾਧੇ ਆ, ਹੁਣ ਪਾ ਲਈਏ ਮਿੱਟੀ। ਹੁਣ ਮਿੱਟੀ ਪਾਉਣ ਲੱਗੇ ਵਾ। ਸਾਰੀ ਭਰਤੀ ਤਾਂ ਬੰਨੀ ਪੈ ਜਾਣੀ ਆ ਹੁਣ, ਬਥੇਰੀ ਪੈ ਜਾਣੀ ਭਰਤੀ। ਸਾਰੇ ਓਵਰ ਟਾਈਮ ਲਾ ਕੇ ਜਾਂਦੇ ਹੁਣ। ਦੇਖ ਲਓ ਜੀ, ਐਨ ਭਰਤੀ ਉਹ ਤੱਕ ਪੈਣੀ ਮੂਹਰੇ, ਇੱਧਰ ਵੀ ਪੈਣੀ ਆ।